ਲਓ ਵੀ ਸੱਜਣੋ, ਅੱਜ ਅਸੀਂ ਪਹੁੰਚੇ ਹਾਂ ਬਾਈ ਸੀਰੇ ਕੋਲੇ, ਪਿੰਡ ਸੇਖਾ ਕਲਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਵਿੱਚ। ਤੇ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹਾ ਜਾਨਵਰ ਦਿਖਾਉਣ ਲੱਗੇ ਹਾਂ ਦੋਸਤੋ, ਜਿਹੜਾ ਹੁਣ ਤੋਂ ਆਪਣੇ ਵੀਹ ਪੱਚੀ ਸਾਲ ਪਹਿਲਾਂ ਆਮ ਹੀ ਘਰਾਂ ਦੇ ਵਿੱਚ ਰੱਖਿਆ ਹੁੰਦਾ ਸੀਗਾ, ਤੇ ਹੁਣ ਹੌਲੀ ਹੌਲੀ ਫੇਰ ਆ ਜਿਹੜਾ ਨਵੇਂ ਲੋਕਾਂ ਨੂੰ ਇਹ ਚੀਜ਼ ਦਾ ਨਾ ਨਵਾਂ ਨਵਾਂ ਕਰੇਜ ਹੋਰ ਪੈ ਰਿਹਾ। ਤੇ ਬਾਈ ਤੋਂ ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ, ਬਾਈ ਨੇ ਇਹ ਜਾਨਵਰ ਕਿੱਥੋਂ ਲਿਆ, ਕਿੰਨੇ ਦਾ ਲਿਆ ਤੇ ਕਦੋਂ ਲਿਆ। ਦੋਸਤੋ ਆਜੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਸੀਰੇ ਸੇਖੇ ਦੇ ਨਾਲ, ਤੇ ਨਾਲ ਉਹਨਾਂ ਦੇ ਸੱਜਣ ਬੈਠੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਇੱਧਰਲੇ ਪਾਸੇ ਬਾਈ ਸਰਬਜੀਤ ਸਿੰਘ ਬੈਠੇ ਨੇ ਤੇ ਇੱਧਰ ਬਾਈ ਸੀਰਾ ਬੈਠਾ ਤੇ ਸੀਰੇ ਦੇ ਦੂਜੇ ਪਾਸੇ ਬਾਈ ਬੈਠਾ ਕਾਕਾ। ਇਹ ਸਾਰੇ ਬਾਈ ਦੇ ਸੱਜਣ ਆ, ਪਿੰਡ ਸੇਖਾ ਕਲਾਂ ਤੋਂ ਆ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਦੋਸਤੋ ਬਾਈ ਸੀਰੇ ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਸਭ ਤੋਂ ਪਹਿਲਾਂ ਤਾਂ ਤੁਸੀਂ ਸਾਨੂੰ ਇਹ ਜਾਨਵਰ ਬਾਰੇ ਦੱਸੋ ਵੀ ਕਿੱਥੋਂ ਲਿਆਂਦਾ ਸੀ?
ਇਹ ਜਾਨਵਰ ਬਾਈ ਮੈਂ ਲਿਆ ਸੀ ਬਾਈ ਛਿੰਦਾ, ਪਿੰਡ ਆ ਉਹਦਾ ਰਾਜਗੜ੍ਹ, ਜ਼ਿਲ੍ਹਾ ਬਰਨਾਲਾ ਪੈ ਜਾਂਦਾ, ਕੱਟੂ ਵਾਲੀਆ ਫਰਵਾਹੀ ਕੋਲ ਪਿੰਡ ਆ ਉਹਨਾਂ ਦਾ, ਉਹਨਾਂ ਤੋਂ ਲਿਆਂਦਾ ਸੀ ਆਪਾਂ ਜੀ ਇਹ ਬਾਈ।
ਠੀਕ ਹੈ ਜੀ।
ਹਾਂਜੀ।
ਜਰਮਨ ਸ਼ੈਫਰਡ ਕੁੱਤਾ ਦੋਸਤੋ ਬਾਈ ਕੋਲੇ ਰੱਖਿਆ। ਬਾਈ ਇਹਦੀ ਏਜ ਕਿੰਨੀ ਆ, ਉਮਰ ਕਿੰਨੀ ਹੋ ਗਈ ਬਾਈ ਇਹਦੀ?
ਇਹ ਬਾਈ ਅਠਾਰਾਂ ਤਰੀਕ ਨੂੰ ਤਿੰਨ ਸਾਲ ਦਾ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਇੱਕ ਇਹਦਾ ਨਾਂ ਦੱਸੋ ਬਾਈ, ਕੁੱਤੇ ਦਾ ਨਾਂ ਕੀ ਰੱਖਿਆ ਤੁਸੀਂ?
ਨਾਂ ਬਾਈ ਇਹਦਾ ਸੁਲਤਾਨ ਆ।
ਸੁਲਤਾਨ। ਲਓ ਵੀ ਦੋਸਤੋ, ਬਾਈ ਦੇ ਕੁੱਤੇ ਦਾ ਨਾਂ ਸੁਲਤਾਨ ਆ। ਤੇ ਬਾਈ ਇਹ ਖਾਨਦਾਨ ਦੱਸ ਮਾੜਾ ਜਿਹਾ ਇਹਦਾ ਬਾਈ, ਕਿਹੜੇ ਖਾਨਦਾਨ ਦਾ ਕੁੱਤਾ ਇਹ, ਤੇ ਪਿਓ ਵਾਲੇ ਪਾਸਿਓਂ ਕਿਹਦਾ ਤੇ ਮਾਂ ਵਾਲੇ ਪਾਸਿਓਂ ਕਿਹਦਾ ਇਹ?
ਇਹਦੀ ਬਾਈ ਮਾਂ ਜਿਹੜੀ ਉਹ ਆਪਣੇ ਨਾ ਇੰਡੀਆ ਦਾ ਚੈਂਪੀਅਨ ਕੁੱਤਾ ਰਿਹਾ ਪਰਮ ਗਰੇਵਾਲ ਕੋਲੇ, ਵਿਲੀਅਮ ਕੁੱਤਾ, ਉਹਦੀ ਡਾਇਰੈਕਟ ਬੱਚੀ ਆ ਉਹ। ਤੇ ਜਿਹੜਾ ਇਹਦਾ ਫਾਦਰ ਆ ਉਹ ਨੀਗਰੋ ਲਾਈਨ ਦਾ, ਨੀਗਰੋ ਦਾ ਕੁੱਤਾ।
ਨੀਗਰੋ।
ਹਾਂਜੀ, ਉਹਦਾ ਬੱਚਾ ਸੀ, ਉਹ ਤੋਂ ਮੇਟ ਹੋਈ ਸੀ ਕੁੱਤੀ। ਇਹ ਬਾਪ ਵਾਲੇ ਪਾਸਿਓਂ ਨੀਗਰੋ ਲਾਈਨ ਦਾ ਜੀ, ਤੇ ਜਿਹੜੀ ਮਾਂ ਹੈ ਉਹ ਮਾਂ ਇਹਦੀ ਵਿਲੀਅਮ ਕੁੱਤੇ ਦੀ ਡਾਇਰੈਕਟ ਬੱਚੀ ਆ ਜੀ, ਬਾਈ ਸ਼ਿੰਦੇ ਕੋਲੇ ਰਾਜਗੜ੍ਹ ਆ।
ਠੀਕ ਹੈ। ਕਤੂਰਾ ਲਿਆ ਸੀਗਾ ਕਿ ਵੱਡਾ ਲੈ ਕੇ ਆਂਦਾ?
ਇਹ ਲਿਆ ਤਾਂ ਬਾਈ ਅਸੀਂ ਚਾਲੀ ਦਿਨ ਦਾ ਹੀ ਲਿਆ ਸੀ, ਛੋਟਾ ਜਿਹਾ ਹੀ।
ਠੀਕ ਹੈ, ਯਾਨੀ ਕਿ ਬੱਚਾ ਹੀ ਲਿਆ ਸੀ।
ਹਾਂ, ਬੱਚਾ ਹੀ ਲਿਆ ਸੀ।
ਤੇ ਕੁੱਤਾ ਬਾਈ ਫਿਰ ਇਹ ਡਬਲ ਕੋਟ ਹੀ ਹੈ ਹਨਾ, ਡਬਲ ਕੋਟ ਜਿਹਨੂੰ ਕਹਿੰਦੇ ਹੁੰਦੇ ਹਨਾ?
ਨਹੀਂ, ਡਬਲ ਕੋਟ ਨਹੀਂ ਗਾ ਜੀ, ਇਹ ਮੀਡੀਅਮ ਕੋਟ ਆ। ਇੱਕ ਲੌਂਗ ਕੋਟ ਹੋਰ ਹੁੰਦਾ, ਉਹਦੇ ਕੰਨਾਂ ਤੇ ਵੀ ਜ਼ਿਆਦਾ ਵਾਲ ਹੁੰਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਯਾਨੀ ਕਿ ਬਾਈ ਇਹ ਜਰਮਨ ਸ਼ੈਫਰਡ ਦੀ ਜਿਹੜੀ ਨਸਲ ਆ, ਇਹ ਪੂਰੀ ਪਿਓਰ ਨਸਲ ਆ ਯਾਨੀ ਕਿ?
ਹਾਂਜੀ, ਇਹ ਪਿਓਰ ਨਸਲ ਆ ਜੀ, ਇਹ ਵਿਦ ਪੇਪਰ ਆ, ਨਾਲ ਇਹਦੇ ਪੇਪਰ ਵੀ ਆ, ਮਾਂ ਬਾਪ ਦੇ ਪੇਪਰ ਵੀ ਆ, ਇਹਦੇ ਆਪ ਦੇ ਪੇਪਰ ਵੀ ਆ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਬਾਈ ਕੋਲੇ ਕੁੱਤੇ ਦਾ ਸਾਰਾ ਜਨਮ ਡਾਟਾ ਰੱਖਿਆ ਵਾ, ਜੇ ਕਿਸੇ ਸੱਜਣ ਨੇ ਦੇਖਣਾ ਹੋਵੇ ਤਾਂ ਆਪਾਂ ਇਹਦੀਆਂ ਫੋਟੋਆਂ ਵੀ ਨਾਲ ਨਾਲ ਵੀਡੀਓ 'ਚ ਚਲਾਵਾਂਗੇ, ਤੁਸੀਂ ਦੇਖ ਵੀ ਸਕਦੇ ਹੋ। ਤੇ ਬਾਈ ਇਹਦਾ ਨਾ ਇੱਕ ਐਂ ਦੱਸੋ ਵੀ ਤੁਸੀਂ ਇਹਨੂੰ ਹੁਣ ਮੇਟ ਕਰਵਾਉਣਾ ਤੇ ਜਿਵੇਂ ਆਪਾਂ ਕਹਿ ਦਈਏ ਵੀ ਹਨਾ ਕੁੱਤੀ ਵੀ ਇਹ ਤੁਸੀਂ ਛੱਡਿਆ ਕਿਸੇ ਤੇ ਕਿ ਨਹੀਂ ਛੱਡਿਆ, ਤੇ ਕਿੰਨੇ ਰਿਜ਼ਲਟ ਆ ਗਏ ਬਾਈ ਹੁਣ ਤੱਕ ਇਹਦੇ?
ਹਾਂਜੀ। ਇਹਦੇ ਬਾਈ ਕਾਫੀ ਰਿਜ਼ਲਟ ਆਏ ਆ। ਬਾਕੀ ਅਸੀਂ ਬਾਈ ਘੱਟ ਛੱਡਦੇ ਆ ਕੁੱਤੀਆਂ ਤੇ ਵੈਸੇ ਹੀ।
ਠੀਕ ਹੈ।
ਜਦੋਂ ਵੀ ਕੋਈ ਕੁੱਤੀ ਸੂੰਦੀ ਆ, ਸੱਤ ਤੋਂ ਨੌ ਬੱਚੇ ਆਉਂਦੇ ਇਹਦੇ।
ਸੱਤ ਤੋਂ ਨੌ ਬੱਚੇ।
ਹਾਂਜੀ, ਜ਼ਿਆਦਾ ਮੇਲ ਆਉਂਦੇ ਇਹਦੇ।
ਜ਼ਿਆਦਾ ਕੁੱਤੇ ਹੀ ਯਾਨੀ ਕਿ ਦਿੰਦਾ ਨਾ ਕੁੱਤਾ ਆਪਦੇ ਤੇ ਜ਼ਿਆਦਾ ਰਿਜ਼ਲਟ ਲੈ ਕੇ ਜਾਂਦਾ।
ਹਾਂਜੀ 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 ਬਾਈ। ਹਾਂਜੀ, ਜ਼ਿਆਦਾ ਮੇਲ ਹੀ ਆਉਂਦੇ ਆ। ਬਾਕੀ ਕੁੱਤਿਆਂ ਦੇ ਬੈਂਡ ਬੁੰਡ ਬਹੁਤ ਜ਼ਿਆਦਾ ਆਉਂਦੇ, ਬੱਚਿਆਂ ਦਾ ਰਿਜ਼ਲਟ ਬਹੁਤ ਸੋਹਣਾ ਆਉਂਦਾ ਬਾਈ, ਆਪਦੇ ਤੇ ਹੀ ਸੂੰਦਾ।
ਠੀਕ ਹੈ ਜੀ। ਤੇ ਬਾਈ ਜਿਹੜਾ ਲੱਤਾਂ ਦਾ ਬੈਂਡ ਆ, ਇਹ ਇਹ ਐਂ ਹੁੰਦਾ ਕਿ ਇਹ ਪੂਰਾ ਇੰਨਾ ਹੀ ਹੁੰਦਾ ਕਿ ਇਹਦਾ ਇਹਦਾ ਕੀ ਚੱਕਰ ਹੁੰਦਾ ਬਾਈ ਫਿਰ ਲੱਤਾਂ?
ਇਹ ਤਾਂ ਬਾਈ ਇਦਾਂ ਹੀ ਹੁੰਦਾ ਜਿਹੜਾ ਜਰਮਨ ਸ਼ੈਫਰਡ ਦਾ ਹੁੰਦਾ, ਇੱਥੋਂ ਹੀ ਪਹਿਚਾਣ ਆ ਜਰਮਨ ਸ਼ੈਫਰਡ ਦੀ, ਜਿੰਨੀ ਐਂਗੂਲੇਸ਼ਨ ਪਿੱਛੇ ਨੂੰ ਡਿੱਗਦੀ ਆ ਉਨਾ ਹੀ ਚੰਗਾ ਹੈ।
ਠੀਕ ਹੈ। ਕਈ ਹੁੰਦੇ ਆ ਵੀ ਇਹਦੀ ਜਾਣ ਪਛਾਣ ਕੀ ਆ ਬਾਈ?
ਜਾਣ ਪਛਾਣ ਬਾਈ ਇਹਦਾ ਰੰਗ ਰੂਪ ਸੋਹਣਾ ਹੁੰਦਾ, ਲੱਤਾਂ ਦੇ ਐਂਗੂਲੇਸ਼ਨ ਬਾਹਲੀ ਹੁੰਦੀ, ਪਿੱਛੇ ਨੂੰ ਜ਼ਿਆਦਾਤਰ ਡਿੱਗਦਾ। ਸਾਨੂੰ ਬਹੁਤ ਕਹਿ ਦਿੰਦੇ ਯਾਰ ਇਹਦੀਆਂ ਤਾਂ ਪਿੱਛੋਂ ਲੱਤਾਂ ਵਿੰਗੀਆਂ ਹੋ ਗਈਆਂ।
ਅੱਛਾ ਜੀ, ਅੱਛਾ।
ਅਸੀਂ ਕਹਿੰਦੇ ਨਹੀਂ ਬਾਈ ਵਿੰਗੀਆਂ ਨਹੀਂ, ਇਹ ਤਾਂ ਹੁੰਦੀਆਂ ਹੀ ਇਦਾਂ ਹੈ। ਇਹ ਜਰਮਨ ਸ਼ੈਫਰਡ ਕੁੱਤੇ ਦੀ ਜਿੰਨੀ ਐਂਗੂਲੇਸ਼ਨ ਜ਼ਿਆਦਾ ਹੋਊ ਉਨਾ ਹੀ ਚੰਗਾ।
ਆਪਾਂ ਹੁਣ ਕੁੱਤਾ ਵਿਖਾਇਆ ਵੀ ਆਪਾਂ ਨੂੰ ਬਹੁਤ ਸੱਜਣ ਦੋਸਤਾਂ ਦੇ ਫੋਨ ਵੀ ਆਉਣਗੇ ਹਨਾ ਬਈ ਕੁੱਤੀ ਲਵਾਉਣ ਵਾਸਤੇ, ਤੇ ਬਈ ਉਹਦਾ ਕੀ ਚੱਕਰ ਆ?
ਹਾਂਜੀ ਬਾਈ।
ਤੁਸੀਂ ਕਹਿੰਦੇ ਵੀ ਅਸੀਂ ਤਾਂ ਘੱਟ ਹੀ ਛੱਡਦੇ ਹਾਂ।
ਬਾਈ ਜ਼ਿਆਦਾਤਰ ਅਸੀਂ ਵੀ ਪੈਸੇ ਹੀ ਲੈਂਦੇ ਹੁੰਦੇ ਕੁੱਤੀ ਦੀ ਫੀਸ ਹੀ।
ਠੀਕ ਹੈ।
ਕਈ ਬੰਦੇ ਹੁਣ ਬਾਈ ਸਾਰੇ ਭਰਾਵਾਂ ਨੂੰ ਹੀ ਪਤਾ ਜਿਹੜਾ ਦੌਰ ਹੈ ਚਲਾਕੀ ਦਾ ਹੀ ਆ ਵੈਸੇ।
ਸਹੀ ਹੈ ਬਾਈ, ਸਹੀ ਹੈ।
ਹਾਂ ਬਾਈ, ਉਹ ਤਾਂ ਸੂਈ ਨਹੀਂ ਯਾਰ, ਉਹ ਤਾਂ ਮਰ ਗਏ, ਤਾਂ ਹੀ ਕਰਕੇ ਬਾਈ ਅਸੀਂ ਕਹਿ ਦਿੰਦੇ ਬਾਈ ਅਸੀਂ ਤਾਂ ਕਤੂਰਾ ਲੈਣਾ ਹੀ ਨਹੀਂ, ਅਸੀਂ ਤਾਂ ਪੈਸੇ ਹੀ ਲੈਣੇ ਆ, ਤੁਸੀਂ ਆਪਦੇ ਆਪ ਹੀ ਰੱਖ ਲਿਓ।
ਤੇ ਬਾਈ ਇਹਦੀ ਨਾ ਇੱਕ ਫੀਸ ਦੱਸੋ ਦਰਸ਼ਕਾਂ ਨੂੰ, ਕਿਉਂਕਿ ਆਮ ਨਾ ਆਪਣੇ ਪੰਜਾਬ ਦੇ ਵਿੱਚ ਕੁੱਤਿਆਂ ਦਾ ਬਹੁਤ ਟ੍ਰੈਂਡ ਆ, ਯਾਨੀ ਕਿ ਜੇ ਮੰਨ ਕੇ ਚੱਲ ਵੀ ਆਹ ਤਾਂ ਰਾਖੀ ਰੱਖਣਾ ਤੇ ਨਸਲ ਬਹੁਤ ਚੰਗੀ ਨਸਲ ਆ ਹਨਾ ਬਾਈ।
ਹਾਂਜੀ ਬਾਈ, ਸਿਆਣਾ ਬਹੁਤ ਆ ਇਹ।
ਅੱਛਾ।
ਹਾਂਜੀ, ਇਹ ਆਪਣੇ ਲੱਗਦੇ ਚਾਚਾ ਜੀ ਆ, ਗਵਾਂਢੀ ਇਹ ਬਾਬਾ ਜੀ, ਚਾਹੇ ਇਹਦੇ ਨਾਲ ਉੱਠ ਜੇ ਇਹ ਖਤਰਾ ਨਹੀਂ ਇਹਦਾ ਕਿਸੇ ਨੂੰ, ਇੰਨਾ ਸਿਆਣਾ।
ਠੀਕ ਹੈ ਜੀ। ਯਾਨੀ ਕਿ ਕਈ ਵਾਰੀ ਘਰੇ ਆਪਣੇ ਬੁੜੀਆਂ ਵੀ ਕੱਲੀਆਂ ਆਉਂਦੀਆਂ ਐਂ ਨਹੀਂ ਜਿਵੇਂ ਨਾ ਜਿਵੇਂ ਪੈਟ ਬਾਲ ਨਸਲ ਆਈ ਸੀ ਬਾਈ ਇੱਕ ਹਨਾ, ਵੀ ਉਹਦਾ ਨੁਕਸਾਨ ਕਿੰਨਾ ਹੁੰਦਾ ਸੀਗਾ ਨਿੱਕੇ ਜਵਾਕਾਂ ਨੂੰ।
ਹਾਂਜੀ ਹਾਂਜੀ, ਮਤਲਬ ਹੀ ਨਹੀਂ ਬਾਈ, ਇਹ ਮਤਲਬ ਹੀ ਨਹੀਂ ਬਾਈ। ਜੇ ਪਿੰਜਰੇ 'ਚ ਇਹ ਦੱਸੂਗਾ ਵੀ ਬਗਾਨਾ ਬੰਦਾ ਘਰੇ ਆ ਗਿਆ, ਵੀ ਇਹ ਆਪਾਂ ਕਹਿ ਦਿੰਦੇ ਕਿਉਂ ਆਇਆ ਇਹਦੇ ਮਤਲਬ, ਤੇ ਜੇ ਬਾਹਰ ਬੈਠਾ ਨੇ ਬੈਠਾ ਰਹਿਣਾ ਯਾਰ ਵਿਹੜੇ 'ਚ।
ਅੱਛਾ ਜੀ। ਅੱਛਾ ਜੀ। ਅੱਛਾ। ਹੂੰ ਹੂੰ। ਯਾਨੀ ਕਿ ਸ਼ਾਂਤ ਸੁਭਾਅ ਵਾਲੇ ਆ, ਸ਼ਾਂਤ ਸੁਭਾਅ ਵਾਲੇ ਆ ਵੀ ਕਿਤੇ ਕਿਤੇ ਗਰਮ ਵੀ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂ ਹਾਂਜੀ, ਜਿਵੇਂ ਕੋਈ ਮੰਨ ਲਾ ਕੁਛ ਕਰੂਗਾ ਆਪਾਂ ਨੂੰ ਉਦੋਂ ਪੈਂਦਾ ਇਹ, ਸਿਆਣਾ ਬਹੁਤ ਆ।
ਅੱਛਾ, ਯਾਨੀ ਕਿ ਰਾਖੀ ਰੱਖਣਾ ਤੇ ਬਾਈ ਮੈਨੂੰ ਲੱਗਦਾ ਨਾ ਬਹੁਤ ਵਧੀਆ ਜਾਨਵਰ ਆ, ਤੇ ਸਾਡੇ ਕੋਲੇ ਵੀ ਹੁੰਦਾ ਸੀ ਬਾਈ, ਰਾਖੀ ਬਹੁਤ ਆ ਇਹਦੀ ਹਨਾ।
ਹਾਂਜੀ, ਵੈਸੇ ਬਾਈ ਆਪਾਂ ਤਾਂ ਹੁਣੇ ਹੀ ਰੱਖਣ ਲੱਗੇ ਸੀ ਥੋੜੇ ਚਿਰ ਦੇ, ਆਮ ਕਹਿੰਦੇ ਵੀ ਇਹ ਦੁਨੀਆ ਦਾ ਦੂਜਾ ਬੰਦਾ ਜਰਮਨ ਸ਼ੈਫਰਡ ਕੁੱਤਾ ਇੰਨਾ ਸਿਆਣਾ।
ਅੱਛਾ। ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਬਾਈ ਜਿਹੜਾ ਇਹਨਾਂ ਦੀ ਇੱਕ ਤਾਂ ਨਾ ਤੁਸੀਂ ਦਰਸ਼ਕਾਂ ਨੂੰ ਐਂ ਦੱਸੋ ਵੀ ਇਹਦੀ ਜਿਹੜੀ ਫੀਸ ਆ ਤੁਸੀਂ ਹੁਣ ਕਿੰਨੀ ਲੈਂਦੇ ਆ, ਵੀ ਫੀਸ ਬਾਰੇ ਇਹ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਕਲੀਅਰ ਕਰੋ।
ਫੀਸ ਬਾਈ ਇਹਦੀ ਬਾਰਾਂ ਹਜ਼ਾਰ ਰੁਪਈਆ ਲੈਂਦੇ ਅਸੀਂ।
ਠੀਕ ਹੈ ਜੀ, ਬਾਰਾਂ ਹਜ਼ਾਰ।
ਹਾਂਜੀ ਹਾਂਜੀ, ਕੋਈ ਬਾਈ ਨਾਰਮਲ ਘਰ ਤੋਂ ਆਉਂਦਾ ਹਨਾ ਕੁੱਤੀ ਮਿਲਾਉਣ, ਫਿਰ ਆਪਾਂ ਐ ਨਹੀਂ ਵੀ ਉੱਦਾਂ ਵੀ ਕਰ ਲਈਦਾ ਵੀ ਉਹ ਤਾਂ ਹੀ ਇੰਨੀ ਕੁ ਰੱਖੀ ਆ ਨਾ।
ਤੇ ਬਾਈ ਜਿਹੜਾ ਆਪਣੀ ਫਿਰ ਹੂੰ ਠੀਕ ਆ, ਯਾਨੀ
ਆਮ ਤਾਂ ਲੋਕ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਲੈਂਦੇ ਆ, ਹਾਂ ਪਰ ਆਪਾਂ ਇੰਨੀ ਲੈਂਦੇ ਆ।
ਠੀਕ ਹੈ ਜੀ, ਠੀਕ ਆ, ਠੀਕ ਹੈ। ਤੇ ਬਾਈ ਇਹ ਜਾਣੀ ਕਿ ਕਿੰਨੇ ਵਾਰੀ ਕੁੱਤੀ ਤੇ ਕੁੱਤਾ ਛੱਡੋਗੇ ਤੁਸੀਂ?
ਅਸੀਂ ਦੋ ਵਾਰੀ ਦੋ ਵਾਰੀ ਮੀਟਿੰਗ ਕਰਾ ਦਿੰਦੇ ਬਾਈ।
ਦੋ ਵਾਰੀ ਮੇਟ ਕਰਵਾਉਂਗੇ।
ਹਾਂਜੀ
ਅੱਛਾ, ਦੋ ਵਾਰੀ ਸੱਜਣੋ ਬਾਈ ਕੁੱਤਾ ਛੱਡਣਗੇ, ਤੁਸੀਂ ਬਾਂਗਾਂ ਦਾ ਨੰਬਰ ਥੱਲੇ ਸਕਰੀਨ ਤੇ ਚੱਲੀ ਜਾਂਦਾ ਤੇ ਬਾਂਗਾਂ ਦੇ ਨਾਲ ਤੁਸੀਂ ਸਿੱਧੀ ਜਾਣਕਾਰੀ ਜੇ ਹੋਰ ਵੀ ਲੈਣੀ ਹੋਵੇ ਨਾ, ਤੁਸੀਂ ਬਾਂਗਾਂ ਤੋਂ ਲੈ ਵੀ ਸਕਦੇ ਹੋ, ਕਿਉਂਕਿ ਬਾਂਗਾਂ ਦੀ ਫੀਸ ਆ ਜਿਹੜੀ ਇਹ ਬਾਰਾਂ ਹਜ਼ਾਰ ਰੁਪਏ ਆ। ਤੇ ਬਾਰਾਂ ਹਜ਼ਾਰ ਰੁਪਏ ਤਾਂ ਬਾਈ ਫਿਰ ਨਾਰਮਲ ਹੀ ਫੀਸ ਆ ਕੋਈ ਹਨਾ, ਬਾਹਲੀ ਨਹੀਂ ਗੀ ਨਾ, ਆਮ ਹੀ ਆ।
ਹਾਂਜੀ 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 ਬਾਈ, ਹਾਂਜੀ ਹਾਂਜੀ ਬਾਈ, ਤਾਂ ਹੀ ਆਪਾਂ ਨਾਰਮਲ ਹੀ ਰੱਖੀ ਆ, ਕੋਈ ਭਰਾ ਨਾਰਮਲ ਘਰ ਤੋਂ ਆ ਕੇ ਲਵਾ ਸਕਦਾ।
ਹੂੰ ਤੇ ਬਾਰਾਂ ਹਜ਼ਾਰ ਫੀਸ ਦਾ ਸੱਜਣੋ ਕੋਈ ਬਾਹਲੀ ਫੀਸ ਨਹੀਂ ਗੀ। ਤੇ ਬਾਕੀ ਤੁਸੀਂ ਬਾਈ ਦਾ ਕੁੱਤਾ ਤੁਸੀਂ ਦੇਖੀ ਜਾਂਦੇ ਹੋ, ਬਾਈ ਦਾ ਕੁੱਤਾ ਬਹੁਤ ਸੋਹਣਾ ਤੇ ਬਹੁਤ ਚੰਗੀ ਨਸਲ ਦਾ ਕੁੱਤਾ। ਤੇ ਬਾਈ ਹੁਣ ਤੱਕ ਨਾ ਇਹਦੇ ਤੁਸੀਂ ਐਂ ਦੱਸੋ ਵੀ ਕਿੰਨੇ ਰਿਜ਼ਲਟ ਆ ਚੁੱਕੇ ਆ, ਕਿੰਨੇ ਤੁਸੀਂ ਕੁੱਤਿਆਂ ਨੂੰ ਮੀਟ ਕਰਵਾਇਆ ਹਨਾ, ਇੱਥੇ ਕਿੰਨੇ ਬੰਦੇ ਬਾਹਰੋਂ ਵੀ ਆਉਂਦੇ ਆ ਕਿ ਇੱਥੋਂ ਹੀ ਅਜੇ?
ਨਹੀਂ ਬਾਈ, ਬਾਹਰ ਤੋਂ ਵੀ ਆਉਂਦੇ ਆਪਣੇ ਕੋਲੇ।
ਅੱਛਾ,
ਹਾਂ, ਪਿੰਡ ਦੇ ਵੀ ਹੁੰਦੇ ਆ ਬਾਈ, ਨੇੜੇ ਨੇੜੇ ਪਿੰਡਾਂ ਦੇ ਵੀ ਆਉਂਦੇ ਆ ਬਾਈ।
ਠੀਕ ਹੈ ਜੀ,
ਹਾਂਜੀ, ਬਾਹਰ ਤੋਂ ਵੀ ਆਉਂਦੇ ਆਪਾਂ ਤੋਂ ਦੂਰ ਦੂਰ।
ਠੀਕ ਹੈ। ਤੇ ਰਿਜ਼ਲਟ ਹੁਣ ਤੱਕ ਕਈ ਆ ਗਏ ਹੋਣੇ ਬਾਈ ਫਿਰ?
ਹਾਂਜੀ, ਇਹਦੇ ਕਾਫੀ ਰਿਜ਼ਲਟ ਆ ਗਏ, ਪੰਦਰਾਂ ਅਠਾਰਾਂ ਕੁੱਤੀਆਂ ਸੂਪੀਆਂ ਦੀਆਂ।
ਠੀਕ ਹੈ ਜੀ, ਠੀਕ ਹੈ। ਤੇ ਦੋਸਤੋ ਬਾਈ ਦੇ ਰਿਜ਼ਲਟ ਆ ਨਾ ਜਿਹੜੇ ਕੁੱਤੇ ਦੇ, ਬਹੁਤ ਕੁੱਤੇ ਦੇ ਹੁਣ ਤੱਕ ਰਿਜ਼ਲਟ ਆ ਚੁੱਕੇ ਆ, ਯਾਨੀ ਕਿ ਪੰਦਰਾਂ ਅਠਾਰਾਂ ਰਿਜ਼ਲਟ ਆ ਗਿਆ ਬਾਈ ਦੇ। ਤੇ ਇੱਕ ਰਿਜ਼ਲਟ ਤਾਂ ਨਾ ਸਾਡੇ ਕੋਲ ਹੀ ਬੈਠਾ ਬਾਈ, ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ। ਤੇ ਬਾਈ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਸਰਬਜੀਤ ਸਿੰਘ ਆ ਜੀ।
ਠੀਕ ਹੈ ਜੀ।
ਹਾਂਜੀ, ਪਿੰਡ ਸੇਖਾ ਕਲਾਂ ਗੁਆਂਢੀ ਅਸੀਂ ਇਹਨਾਂ ਦੇ ਜੀ।
ਤੇ ਬਾਈ ਪਿੰਡ ਤੁਹਾਡਾ ਆਹੀ ਸਿੱਖ ਆ?
ਹਾਂ,
ਠੀਕ ਹੈ ਜੀ, ਠੀਕ ਆ। ਤੇ ਬਾਈ ਜਿਹੜਾ ਸਭ ਤੋਂ ਪਹਿਲਾਂ ਤੁਸੀਂ ਸਾਨੂੰ ਆ ਕੁੱਤੇ ਦਾ ਤੁਸੀਂ ਆਪਦੇ ਦਾ ਨਾਂ ਦੱਸੋ ਵੀ ਕੁੱਤੇ ਦਾ ਨਾਂ।
ਇਹਦਾ ਨਾਮ ਮੈਕਸ ਆ ਜੀ।
ਮੈਕਸ।
ਹਾਂਜੀ,
ਠੀਕ ਹੈ ਜੀ, ਠੀਕ ਆ। ਤੇ ਬਾਈ ਇਹਦੀ ਉਮਰ ਕਿੰਨੀ ਹੋ ਗਈ ਆ ਹੁਣ?
ਉਮਰ ਇਹਦੀ ਸੱਤ ਕੁ ਮਹੀਨੇ ਆ ਜੀ।
ਸੱਤ ਮਹੀਨੇ।
ਹਾਂਜੀ,
ਠੀਕ ਹੈ ਜੀ, ਠੀਕ ਆ। ਤੇ ਬਾਈ ਜਿਹੜੀ ਕੁੱਤੀ ਸੀ ਇਹਦਾ ਖਾਨਦਾਨ, ਕੁੱਤਾ ਤਾਂ ਆਪਣਾ ਬਾਈ ਵਾਲਾ ਹੈਗਾ ਹੀ ਹੈ ਹਨਾ, ਤੇ ਇਹਦੀ ਕੁੱਤੀ ਕਿਹੜੀ ਸੀਗੀ ਬਾਈ?
ਕੁੱਤੀ ਬਾਈ ਇੱਥੋਂ ਪਿੰਡੋਂ ਹੀ ਲਿਆ ਸੀ, ਮੇਰੇ ਸ਼ੋਰ ਨੇ ਲਿਆ ਸੀ, ਇਹਨੂੰ ਪਤਾ ਹੋਊ, ਬਾਕੀ ਜਗਸੀਰ ਨੂੰ ਕੀ ਤਾਂ ਮੈਂ ਤਾਂ ਐਵੇਂ ਕਹਦਾ ਵੀ ਪਾਲਣ ਵਾਲਾ ਹੀ ਆ। ਉਹ ਸ਼ੋਰ ਹੁਣ ਉੱਠ ਗਿਆ ਬਾਹਰ, ਉਹਨੇ ਲਿਆਂਦਾ ਸੀ ਨਿੱਕਾ ਜਿਹਾ ਹੀ, ਇਹ ਦਸਾਂ ਕੁ ਦਿਨਾਂ ਦਾ ਹੀ।
ਅੱਛਾ ਜੀ, ਅੱਛਾ ਅੱਛਾ। ਠੀਕ ਹੈ ਜੀ, ਠੀਕ ਹੈ। ਯਾਨੀ ਕਿ ਤੁਸੀਂ ਤਾਂ ਸ਼ੌਂਕ ਨਾਲ ਹੀ ਰੱਖਿਆ ਵੀ ਹਨਾ, ਘਰ ਦੀ ਰਾਖੀ।
ਹਾਂ, ਬਾਕੀ ਸ਼ੌਂਕ ਨਾਲ ਹੀ ਬਸ, ਹਾਂ, ਘਰ ਦੀ ਰਾਖੀ। ਬਾਕੀ ਇਹਦਾ ਬਾਪ ਇਹ ਆ, ਮਾਂ ਦੀ ਬਲੀਡ ਦਾ ਇਹਨੂੰ ਪਤਾ ਹੋਊਗਾ ਜਗਸੀਰ ਨੂੰ ਕਿਹਦੀ ਕੁੱਤੀ ਸੀਗੀ, ਇਹਨਾਂ ਤੋਂ ਮੇਟ ਕਰਾਈ ਸੀ ਇਹਦੇ ਕੁੱਤੇ ਤੋਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਸੱਜਣੋ ਇੱਕ ਤਾਂ ਰਿਜ਼ਲਟ ਤੁਸੀਂ ਬਾਈ ਦਾ ਦੇਖ ਹੀ ਰਿਹਾ, ਬਾਈ ਕਹਿੰਦਾ ਸਾਡਾ ਸ਼ੌਂਕ ਨਾਲ ਰੱਖਿਆ ਵਾ ਕੁੱਤਾ। ਤੇ ਕੁੱਤੇ ਦੇ ਰਿਜ਼ਲਟ ਤਾਂ ਦੋਸਤੋ ਅਸੀਂ ਦੇਖੇ ਆ, ਬਾਈ ਦੇ ਬਹੁਤ ਸੋਹਣੇ ਰਿਜ਼ਲਟ ਆਉਂਦੇ ਆ। ਤੇ ਬਾਕੀ ਆਪਾਂ ਬਾਈ ਸੀਰੇ ਨੂੰ ਪੁੱਛਦੇ ਆ, ਇਹ ਬਾਈ ਇਹ ਕੁੱਤੇ ਦੀ ਕੁੱਤੇ ਦੀ ਮਾਂ ਕਿਹੜੀ ਸੀਗੀ?
ਮੇਰੇ ਪਿੰਡ ਹੀ ਆ ਬਾਈ ਇੱਥੇ।
ਠੀਕ ਹੈ ਜੀ,
ਹਾਂ, ਉਹ ਬਾਈ ਆਪਦੇ ਰਿਸ਼ਤੇਦਾਰੀ ਚੋਂ ਕੁੱਤੀ ਵੱਡੀ ਲੈ ਕੇ ਆਏ ਸੀ।
ਠੀਕ ਹੈ ਜੀ,
ਹਾਂਜੀ, ਉਹਨਾਂ ਕੋਲੇ ਆ ਕੁੱਤੀ।
ਠੀਕ ਹੈ ਜੀ,
ਜਾਣੀ ਕਿ ਕੁੱਤੀ ਵੀ ਸੱਤਰ ਕੁ ਪਰਸੈਂਟ ਆ, ਜਾਣੀ ਕਿ ਸੱਠ ਸੱਤਰ ਪਰਸੈਂਟ। ਤੇ ਰਿਜ਼ਲਟ ਦੇਖ ਲਓ ਬਾਈ ਇਹਦਾ ਕਿੰਨਾ ਵਧੀਆ ਆਇਆ।
ਠੀਕ ਹੈ। ਜਾਣੀ ਕਿ ਜਾਣੀ ਕਿ ਬਾਈ ਕੁੱਲ ਮਿਲਾ ਕੇ ਨਾ ਕੁੱਤੇ ਤੇ ਰਿਜ਼ਲਟ ਗਿਆ ਹਨਾ ਜ਼ਿਆਦਾ, ਜਿਵੇਂ ਤੁਸੀਂ ਕਹਿੰਦੇ ਸੀ ਵੀ ਇਹਦਾ ਆਪਦੇ ਤੇ ਰਿਜ਼ਲਟ ਲੈ ਕੇ ਜਾਂਦਾ।
ਹਾਂਜੀ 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 ਬੱਚਿਆਂ ਦੀ ਬਾਈ ਲੈਂਥ ਤੇ ਹਾਈਟ ਵਗੈਰਾ, ਜਿਹੜਾ ਇਹਦਾ ਹੈੱਡ ਹੁੱਡ ਆ ਨਾ, ਉਹ ਬੱਚਿਆਂ ਦਾ ਆਪਦੇ ਤੇ ਹੀ ਲੈ ਕੇ ਜਾਂਦਾ ਇਹ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਬਾਈ ਇਹਨਾਂ ਦੀ ਹਾਈਟ ਕਿੰਨੀ ਕੁ ਹੋ ਜਾਂਦੀ ਹੈ ਕੁੱਤੇ ਦੀ ਹਾਈਟ, ਜਿਵੇਂ ਤੁਸੀਂ ਹੁਣ ਦੱਸਦੇ ਆ ਹਾਈਟ ਲੰਬਾਈ ਚੜਾਈ ਦੇ ਵਿੱਚ ਬਾਈ?
ਬਾਈ, ਜਰਮਨ ਸ਼ੈਫਰਡ ਦੀ ਹਾਈਟ ਇਦੋਂ ਮਾੜੀ ਮੋਟੀ ਜ਼ਿਆਦਾ ਹੋਊ ਜੇ ਕਿਸੇ ਦੀ ਹੋਈ ਤਾਂ, ਨਹੀਂ ਤਾਂ ਇੰਨੀ ਹੀ ਹੁੰਦੀ ਆ। ਲੰਬਾਈ ਹੁੰਦੀ ਆ, ਲੰਬਾਈ ਵੀ ਇਹਦੀ ਬਹੁਤ ਆ ਬਾਈ।
ਠੀਕ ਹੈ,
ਬਾਕੀ ਬੱਚਾ ਬਾਈ ਸਾਹਮਣੇ ਆ, ਲੰਬਾਈ ਦੇਖ ਲਓ, ਬੱਚੇ ਦੀ ਐਂਗੂਲੇਸ਼ਨ ਦੇਖ ਲਓ ਕਿੰਨੀ ਵਧੀਆ ਆਈ ਆ।
ਠੀਕ ਹੈ, ਠੀਕ ਹੈ। ਹੂੰ
ਬੱਚੇ ਦਾ ਹੈੱਡ ਸਾਰਾ ਚਿਹਰਾ ਮੂਹਰਾ ਬਾਈ ਬਲੈਕ ਮਾਸਕ ਆਉਂਦਾ, ਆਪ ਵੀ ਇਹ ਬਲੈਕ ਮਾਸਕ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਚਾਹੇ ਕੋਈ ਕੁੱਤੀ ਨਾਰਮਲ ਲਵਾ ਲੇ, ਬਲੈਕ ਮਾਸਕ ਬੱਚੇ ਆਉਂਦੇ ਆ ਬਾਈ ਇਹਦੇ।
ਹੂੰ। ਠੀਕ ਹੈ ਜੀ, ਠੀਕ ਹੈ।
ਹਾਂ, ਮੋਗੇ ਤੋਂ ਵੀ ਆਪਣੇ ਕੋਲੋਂ ਬਾਈ ਲਗਵਾ ਲਵਾ ਕੇ ਲਗਾਈ ਕੁੱਤੀ ਮੀਟਿੰਗ, ਤੇ ਬਹੁਤ ਵਧੀਆ ਰਿਜ਼ਲਟ ਆਇਆ।
ਠੀਕ ਹੈ ਜੀ।
ਨੌ ਬੱਚੇ ਆਏ ਸੀ ਉਹਦੇ, ਸੱਤ ਤੋਂ ਨੌ ਬੱਚੇ ਹੀ ਪਾਉਂਦਾ ਬਾਈ ਇਹ।
ਠੀਕ ਹੈ ਜੀ। ਸੱਤ ਤੋਂ ਨੌ ਬੱਚੇ ਆਮ ਹੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ। ਸਭ ਤੋਂ ਪਹਿਲਾਂ ਤੁਸੀਂ ਐਂ ਦੱਸੋ ਵੀ ਜਿਵੇਂ ਨਾ ਕਈ ਵਾਰੀ ਕੋਈ ਦੋਸਤ ਹਨਾ ਦੂਰੋਂ ਆਉਣਾ ਹੁੰਦਾ, ਵੀ ਉਹਦੇ ਹੱਥ ਤੇ ਕੋਈ ਰਿਆਇਤ ਰੂਤ ਵਗੈਰਾ ਤੁਸੀਂ ਕਰੋਗੇ ਕਿ ਕਿਵੇਂ ਕਰੋਗੇ?
ਕਰ ਦਿਆਂਗੇ ਬਾਈ। ਹਾਂਜੀ ਹਾਂਜੀ ਬਾਈ, ਕੋਈ ਚੱਕਰ ਨਹੀਂ, ਕਰ ਦਿਆਂਗੇ।
ਠੀਕ ਹੈ ਜੀ,
ਹਾਂਜੀ, ਕੋਈ ਬਾਈ ਆਉਂਦਾ ਤਾਂ ਐਡੀ ਕੋਈ ਗੱਲ ਨਹੀਂ ਗੀ।
ਠੀਕ ਹੈ ਜੀ। ਤੇ ਸੱਜਣੋ ਜਿਹੜੀ ਰਿਆਇਤ ਆ ਬਾਈ ਕਹਿੰਦਾ ਅਸੀਂ ਜ਼ਰੂਰ ਕਰਾਂਗੇ ਹਨਾ। ਜੇ ਕੋਈ ਸਾਡੀ ਵੀਡੀਓ ਦੇਖ ਕੇ ਸੱਜਣ ਕਿਸੇ ਨੇ ਕੁੱਤੀ ਮੇਟ ਕਰਵਾਉਣੀ ਹੋਵੇ ਤਾਂ ਤੁਸੀਂ ਬਾਈ ਸੀਰੇ ਸੇਖੇ ਦੇ ਨਾਲ ਇੱਕ ਵਾਰੀ ਨਾ ਜ਼ਰੂਰ ਕੰਟੈਕਟ ਕਰਿਓ, ਕਿਉਂਕਿ ਬਾਈ ਕੋਲੇ ਜਿਹੜਾ ਕੁੱਤਾ ਰੱਖਿਆ ਵਾ ਬਹੁਤ ਚੰਗੀ ਨਸਲ ਦਾ, ਯਾਨੀ ਕਿ ਬਹੁਤ ਵਧੀਆ ਬਰੀਡ ਆ, ਆਮ ਹੀ ਆਪਣੇ ਨਾ ਘਰਾਂ ਦੇ ਵਿੱਚ ਰੱਖਣ ਵਾਲੀ ਬਰੀਡ ਆ ਬਈ, ਬਹੁਤ ਚੰਗੀ ਨਸਲ ਆ ਤੇ ਲੈਣ ਬਹੁਤ ਚੰਗੀ ਆ, ਯਾਨੀ ਕਿ ਬਲੱਡ ਲਾਈਨ ਵਾਲੇ ਪਾਸੋਂ ਤਾਂ ਫਿਰ ਤੁਹਾਨੂੰ ਕੁੱਤਾ ਪਤਾ ਹੀ ਹੈ ਬਈ।
ਉਹ ਚੰਗੀ ਲੈਣ ਮਾਨ।
ਮਾਂ ਲੰਗੋਂ ਵੇਖੋ, ਮਾਂ ਲੰਗੋਂ ਤੇ ਪਿਓ ਲੰਗੋਂ ਬਹੁਤ ਤਕੜਾ, ਤੇ ਅੱਗੋਂ ਰਿਜ਼ਲਟ ਵੇਖੋ ਕਿੰਨਾ ਬਾਈ, ਹੱਡਾਂ ਪੈਰਾਂ ਦਾ ਬਹੁਤ ਮੋਟਾ ਹਨਾ ਇਹ।
ਹਾਂਜੀ ਹਾਂਜੀ ਬਾਈ, ਇਹ ਹੱਡਾਂ ਪੈਰਾਂ ਦਾ ਬਹੁਤ ਮੋਟਾ ਜੀ, ਪਹਿਲਾਂ ਤੋਂ ਹੀ ਖੁੱਲਾ ਹੈ ਹੱਡਾਂ ਪੈਰਾਂ ਦਾ।
ਹਾਂ, ਠੀਕ ਹੈ ਜੀ। ਕਿ ਖੁਰਾਕ ਖਰੂ ਕਰਕੇ ਕਿ ਬਈ ਨਸਲੀ ਆਈ ਹੁੰਦੀ ਹੈ?
ਹਾਂਜੀ। ਨਹੀਂ ਬਾਈ, ਬਾਕੀ ਖੁਰਾਕ ਵੀ ਹੁੰਦੀ ਆ, ਬਾਕੀ ਜਦੋਂ ਆਪਾਂ ਕੋਈ ਵੀ ਆ ਜਾਂ ਬੰਦਾ ਆ ਜਾਂ ਕੋਈ ਜਾਨਵਰ ਆ, ਜੇ ਉਹਦੇ ਹੱਡ ਭਾਰੇ ਹੋਣਗੇ ਤਾਂ ਭਾਰੇ ਹੀ ਰਹਿਣਗੇ ਬਾਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਯਾਨੀ ਕਿ ਮੋਟੇ ਹੱਡਾਂ ਦਾ ਕੁੱਲ ਮਿਲਾ ਕੇ ਬਾਈ ਜਿਹੜੇ ਇਹਦੇ ਰਿਜ਼ਲਟ ਆਉਂਦੇ ਆ ਇਹ ਤਕਰੀਬਨ ਹੀ ਫਿਰ ਮੋਟੇ ਹੱਡਾਂ ਦੇ ਹੀ ਆਉਂਦੇ ਹੋਣਗੇ ਹਨਾ?
ਹਾਂਜੀ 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 ਹਾਂਜੀ, ਬੱਚੇ ਬਹੁਤ ਸੋਹਣੇ ਆਉਂਦੇ ਬਾਈ, ਬਹੁਤ ਵਧੀਆ ਬੱਚੇ ਕੱਢਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਬਾਈ ਇੱਕ ਵਾਰੀ ਨਾ ਤੁਸੀਂ ਬਾਂਗਾਂ ਨੂੰ ਲੋਕੇਸ਼ਨ ਆਪਦੇ ਪਿੰਡ ਦੀ ਜਾਂ ਹਨਾ ਘਰ ਦੀ ਇੱਥੇ ਜ਼ਰੂਰ ਦੱਸਿਓ, ਵੀ ਜੇ ਕਿਸੇ ਨੇ ਆਪਦਾ ਨੰਬਰ ਵੀ ਜ਼ਰੂਰ ਦੱਸ ਦਿਓ ਇੱਕ ਵਾਰੀ ਬੋਲ ਕੇ ਹਨਾ, ਬਈ ਤੁਸੀਂ ਲੋਕੇਸ਼ਨ ਦੱਸੋ ਇੱਕ ਵਾਰੀ ਵੀ ਜੇ ਕਿਸੇ ਨੇ ਆਉਣਾ ਹੋਵੇ।
ਹਾਂਜੀ ਬਾਈ, ਮੇਰਾ ਪਿੰਡ ਆ ਸੇਖਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ।
ਠੀਕ ਹੈ ਜੀ,
ਜਦੋਂ ਬਾਈ ਬਾਘੇ ਪੁਰਾਣੇ ਤੋਂ ਕੋਟਕਪੂਰੇ ਨੂੰ ਜਾਂਦੇ, ਸਮਾਲਸਰ ਆਉਂਦਾ ਰਸਤੇ, ਛੋਟਾ ਜਿਹਾ ਸ਼ਹਿਰ, ਉੱਥੋਂ ਪੰਜ ਕਿਲੋਮੀਟਰ ਦੂਰ ਤੇ ਆ।
ਠੀਕ ਹੈ ਜੀ,
ਤੇ ਜੇ ਬਰਗਾੜੀ ਤੋਂ ਹੈ ਤੇਰਾਂ ਕਿਲੋਮੀਟਰ ਆ, ਭਗਤਾ ਭਾਈ ਤੋਂ ਸੋਲਾਂ ਕਿਲੋਮੀਟਰ ਦੂਰ ਆ ਇਹ।
ਠੀਕ ਹੈ ਜੀ।
ਹਾਂ, ਜ਼ਿਲ੍ਹਾ ਮੋਗਾ ਲੱਗਦਾ ਬਾਈ ਸਾਨੂੰ।
ਜ਼ਿਲ੍ਹਾ ਮੋਗਾ ਲੱਗਦਾ, ਪਿੰਡ ਸੇਖਾ, ਸੇਖਾ।
ਹਾਂਜੀ, ਪਿੰਡ ਸੇਖਾ ਕਲਾਂ ਹੈ ਜੀ ਇਹ।
ਲਓ ਵੀ ਸੱਜਣੋ ਇੱਕ ਗੱਲ ਹੋਰ ਆ, ਸੇਖੇ ਪੈਂਦੇ ਆ ਦੋ, ਇੱਕ ਸੇਖਾ ਕਲਾਂ, ਇੱਕ ਸੇਖਾ ਖੁਰਦ ਆ। ਇਹ ਸੇਖੇ ਕਲਾਂ ਦੇ ਵਿੱਚ ਕੁੱਤਾ ਖੜਾ ਬਾਈ ਸੀਰੇ ਦਾ, ਤੇ ਬਾਈ ਸੀਰੇ ਦੇ ਨਾਲ ਸਾਡਾ ਚੰਗਾ ਮੋਹ ਪ੍ਰੇਮ ਆ। ਜੇ ਕਿਸੇ ਸੱਜਣ ਨੇ ਆਉਣਾ ਹੋਵੇ ਤਾਂ ਤੁਸੀਂ ਸੱਜਣੋ ਪਹਿਲਾਂ ਬਾਈ ਦਾ ਫੋਨ ਨੰਬਰ ਲਾ ਕੇ ਬਾਈ ਨਾਲ ਗੱਲਬਾਤ ਕਰਕੇ ਤੇ ਸੇਖੇ ਕਲਾਂ ਵਿੱਚ ਆਉਣਾ, ਜੇ ਕਿਸੇ ਨੇ ਕੋਈ ਕੁੱਤੀ ਲੈ ਕੇ ਆਉਣੀ ਆ ਤਾਂ।
ਫੋਨ ਨੰਬਰ ਵੀ ਦੱਸ।
ਤੇ ਇੱਕ ਵਾਰੀ ਬਾਈ ਆਪਦਾ ਨਾ ਫੋਨ ਨੰਬਰ ਜ਼ਰੂਰ ਦੱਸੋ।
ਫੋਨ ਨੰਬਰ ਬਾਈ ਚੁਰਾਨਵੇਂ ਛੇ ਤਰਤਾਲੀ ਤੇਰਾਂ ਜ਼ੀਰੋ ਤੇਤੀ ਆ।
ਠੀਕ ਹੈ ਜੀ। ਤੇ ਦੋਸਤੋ ਨੰਬਰ ਨੋਟ ਕਰ ਲਿਓ ਬਾਈ ਦਾ। ਬਾਈ ਦਾ ਨੰਬਰ ਆ, ਸੀਰਾ ਸਿੰਘ ਇਹਨਾਂ ਦਾ ਨਾਮ ਆ। ਤੁਸੀਂ ਬਾਈ ਦੇ ਨਾਲ ਜ਼ਰੂਰ ਕੰਟੈਕਟ ਕਰਿਓ। ਬਾਈ ਕੋਲ ਹੋਰ ਬਾਈ ਜਾਨਵਰ ਰੱਖੇ ਆ ਕਿ ਇਕੱਲੇ ਕੁੱਤਿਆਂ ਦਾ ਸ਼ੌਂਕ ਹੀ ਆ ਕਿ ਹੋਰ ਵੀ ਬਾਈ?
ਬਾਈ ਮੈਨੂੰ ਸ਼ੌਂਕ ਇਹ ਜੇ ਕੁੱਤਿਆਂ ਦਾ ਦੇਖੀਏ ਤਾਂ ਜਰਮਨ ਸ਼ੈਫਰਡ ਕੁੱਤੇ ਦਾ ਹੀ ਸ਼ੌਂਕ ਆਪਾਂ ਨੂੰ ਜ਼ਿਆਦਾ।
ਠੀਕ ਹੈ ਜੀ, ਠੀਕ ਆ।
ਹਾਂਜੀ, ਹੋਰ ਤਾਂ ਬਸ ਬਾਈ ਆਪਣੇ ਘਰੇ ਪਸ਼ੂ ਰੱਖੇ ਆ ਡੰਗਰ ਦਾ। ਹਾਂਜੀ, ਉਹਨਾਂ ਦਾ ਸ਼ੌਂਕ ਆ ਖੇਤੀਬਾੜੀ ਵਾਲਾ ਕਿੱਤਾ।
ਅੱਛਾ ਜੀ, ਉਹੀ ਜਾਣੀ ਕਿ ਹਾਂਜੀ ਖੇਤੀਬਾੜੀ ਵਾਲਾ ਕਿੱਤਾ ਆਪਣਾ ਯਾਨੀ ਕਿ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ। ਨਹੀਂ ਕਈ ਵਾਰੀ ਸਾਨੂੰ ਐਂ ਹੁੰਦਾ ਨਾ ਵੀ ਜਿਵੇਂ ਹਨਾ ਕੁੱਤਿਆਂ ਦੀ ਬਰੀਡ ਲਿਆ ਲਿਆ ਕੇ ਤੁਸੀਂ ਪਾਲਦੇ ਆ, ਯਾਨੀ ਕਿ ਤੁਹਾਡੇ ਇੱਕ ਹੀ ਕੁੱਤਾ ਰੱਖਿਆ ਵਾ ਮੇਨ।
ਹਾਂਜੀ, ਆਪਾਂ ਇੱਕ ਹੀ ਰੱਖਦੇ ਹੁੰਦੇ ਬਾਈ।
ਠੀਕ ਹੈ ਜੀ, ਠੀਕ ਹੈ, ਠੀਕ ਆ। ਲਓ ਵੀ ਸੱਜਣੋ ਬਾਈ ਦਾ ਇੱਕ ਹੀ ਕੁੱਤਾ ਤੇ ਸ਼ੌਂਕ ਨਾਲ ਬਾਈ ਨੇ ਘਰੇ ਰੱਖਿਆ ਹੋਇਆ। ਜੇ ਕਿਸੇ ਸੱਜਣ ਨੇ ਆਉਣਾ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ।
ਤੁਸੀਂ ਸਾਨੂੰ ਕੁੱਤਾ ਫਲਮਾਉਣ ਦਾ ਮੌਕਾ ਦਿੱਤਾ। ਤੇ ਮਿਲਦੇ ਹਾਂ ਦੋਸਤੋ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।